ਅ, ਪਿਛਲੇ ਕੁਝ ਦਿਨਾਂ ਵਿੱਚ ਦੋ ਇੰਸੀਡੈਂਟਸ ਕਾਰ ਸਨੈਚਿੰਗ ਦੇ ਹੋਏ ਸੀਗੇ। ਇੱਕ ਇੱਕੀ ਤੇ ਬਾਈ ਜੂਨ ਦੀ ਦਰਮਿਆਨੀ ਰਾਤ ਨੂੰ ਹੋਇਆ ਸੀਗਾ ਤੇ ਇੱਕ ਚੌਵੀ ਤੇ ਪੱਚੀ ਜੂਨ ਦੀ ਦਰਮਿਆਨੀ ਰਾਤ ਨੂੰ। ਇਹ ਦੋਨਾਂ ਕੇਸਿਸ ਦੇ ਵਿੱਚ ਜਿਹੜੀ ਟੈਕਸੀ ਸੀਗੀ, ਅ, ਕਾਰ, ਉਹ ਸਨੈਚ ਹੋਈ ਸੀਗੀ ਤੇ ਇਹ 'ਚ ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀਗੀ ਬੰਦਿਆਂ ਦੀ, ਇਹ 'ਚ ਚਾਰ ਲੋਕੀ ਇਨਵੋਲਵ ਸੀਗੇ। ਇਹ ਇਨ ਡਰਾਈਵ ਐਪ ਦਾ ਇਸਤੇਮਾਲ ਕਰਕੇ ਕੈਬ ਬੁੱਕ ਕਰਦੇ ਸੀਗੇ। ਉਹ ਬੁੱਕ ਇਹਨਾਂ ਨੇ ਕਰਕੇ ਇਹ ਕਿਸੇ ਸੁਨਸਾਨ ਜਗ੍ਹਾ ਤੇ ਉਹਨੂੰ ਲੈ ਜਾਂਦੇ ਸੀਗੇ ਤੇ ਉਸ ਤੋਂ ਬਾਅਦ ਫਿਰ ਅ, ਚਾਕੂ ਦਿਖਾ ਕੇ ਤੇ ਅ, ਉਹਨੂੰ ਗਰਦਨ ਦੇ ਉੱਤੇ ਚਾਕੂ ਦਿਖਾ ਕੇ ਤੇ ਉਹਨੂੰ ਕਾਰ ਚੋਂ ਬਾਹਰ ਕੱਢ ਦਿੰਦੇ ਸੀ ਤੇ ਉਹਨੂੰ ਕੈਬ ਨੂੰ ਲੁੱਟ ਕੇ ਲੈ ਜਾਂਦੇ ਸੀ। ਅ, ਇਹ ਜਿਹੜਾ ਗੈਂਗ ਸੀਗਾ, ਇਹ ਚਾਰ ਬੰਦਿਆਂ ਦਾ ਗੈਂਗ ਹੈ। ਇਸ ਗੈਂਗ ਦੇ ਵਿੱਚ ਚਾਰੋਂ ਬੰਦੇ ਜਿਹੜੇ ਆ ਉਹ ਗ੍ਰਿਫਤਾਰ ਹੋ ਗਏ ਨੇ ਤੇ ਅ, ਉਹਦੇ ਨਾਲ ਹੀ ਦੋਨੋਂ ਕੈਬਸ ਜਿਹੜੀਆਂ ਸਨੈਚ ਹੋਈਆਂ ਸੀ, ਉਹ ਦੋਨੋਂ ਰਿਕਵਰ ਹੋ ਗਈਆਂ ਨੇ। ਕੱਲੀਆਂ ਕੈਬਸ ਦੇ ਨਾਲ ਨਾਲ ਜਿਹੜਾ ਡਰਾਈਵਰ ਕੋਲੇ ਮੋਬਾਈਲ ਫੋਨ ਜਾਂ ਫਿਰ ਉਹਦੇ ਕੋਲੇ ਪੈਸੇ ਜਾਂ ਕੋਈ ਵੀ ਕੋਈ ਵੀ ਕੀਮਤੀ ਸਮਾਨ ਸੀ, ਉਹ ਵੀ ਨਾਲ ਖੋਹ ਕੇ ਲੈ ਕੇ ਜਾਂਦੇ ਸੀਗੇ। ਉਹ ਵੀ ਸਾਰਾ ਜਿਹੜਾ ਸਮਾਨ ਹੈ, ਮੋਬਾਈਲ ਫੋਨ ਸਮੇਤ ਸਾਰਾ ਰਿਕਵਰ ਹੋ ਗਿਆ। ਅ, ਇਹਦੇ ਵਿੱਚ ਇਹ ਇੱਕ ਸਿਮ ਕਾਰਡ ਜਿਹੜਾ ਸੀਗਾ, ਉਹ ਕਿਸੇ ਅ, ਮਰੇ ਹੋਏ ਇਨਸਾਨ ਦੇ ਨਾਮ ਤੇ ਇੱਕ ਸਿਮ ਕਾਰਡ ਜਾਰੀ ਹੋਇਆ ਹੋਇਆ ਸੀਗਾ। ਉਸ ਸਿਮ ਕਾਰਡ ਦੀ ਬਦੌਲਤ ਇਹ ਜਿਹੜੀ ਐਪ ਐਪ ਦਾ ਇਸਤੇਮਾਲ ਕਰਕੇ ਕੈਬ ਬੁੱਕ ਕਰਦੇ ਸੀਗੇ ਤੇ ਇਹ ਜਿਹੜਾ ਫੋਨ ਜਿਸ ਦੇ ਵਿੱਚ ਇਹ ਸਿਮ ਕਾਰਡ ਪਾਇਆ ਹੋਇਆ ਸੀਗਾ, ਉਹ ਵੀ ਅ, ਪੁਲਿਸ ਨੇ ਇਨਵੈਸਟੀਗੇਸ਼ਨ ਦੌਰਾਨ ਜਿਹੜਾ ਬਰਾਮਦ ਕਰ ਲਿਆ ਹੈਗਾ। ਇਹ ਜਿਹੜੇ ਚਾਰ ਬੰਦੇ ਨੇ, ਇੱਕ ਰੋਹਿਤ ਸ਼ਰਮਾ ਤੇ ਇੱਕ ਮਨ- ਮਨਪ੍ਰੀਤ ਸਿੰਘ, ਯੋਗੇਸ਼ ਠਾਕੁਰ ਅਤੇ ਹਰ ਹਰਮਨਦੀਪ ਸਿੰਘ। ਇਹ ਅ, ਇਹਨਾਂ ਚੋਂ ਤਿੰਨ ਜਾਣੇ ਬਠਿੰਡੇ ਦੇ ਰਹਿਣ ਵਾਲੇ ਨੇ ਤੇ ਇੱਕ ਬੰਦਾ ਜਿਹੜਾ ਪਟਿਆਲੇ ਦਾ ਰਹਿਣ ਵਾਲਾ ਹੈ। ਇਹਨਾਂ ਅ, ਸਾਰਿਆਂ ਨੂੰ ਹਰਿਆਣਾ ਤੇ ਰਾਜਪੁਰਾ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹ 'ਚ ਜਿਹੜੀ ਇਹ ਕਾਰਾਂ ਸੀਗੀਆਂ, ਇਹ ਕਾਰਾਂ ਨੂੰ ਕਿਸੇ ਦੇ ਕੋਲੇ ਗਿਰਵੀ ਰੱਖ ਕੇ ਉਹ ਤੋਂ ਪੈਸੇ ਲੈ ਲੈਂਦੇ ਸੀਗੇ ਤੇ ਪੈਸੇ ਨੂੰ ਫਿਰ ਆਪਣੀ ਜਿਹੜੀ ਅਯਾਸ਼ੀ ਵਾਸਤੇ ਇਸਤੇਮਾਲ ਕਰਦੇ ਸੀ।
ਸਰ, ਇਸ ਤੋਂ ਇਲਾਵਾ ਇਨਡਰਾਈਵ ਐਪ ਦਾ ਪਹਿਲਾਂ ਵੀ ਇੱਕ ਮਾਮਲਾ ਸਾਹਮਣੇ ਆਇਆ ਸੀ, ਦੋ ਤਿੰਨ ਮਾਮਲੇ ਆ ਚੁੱਕੇ ਨੇ, ਤੁਹਾਨੂੰ ਯਾਦ ਹੋਵੇਗਾ, ਖਰੜ 'ਚ ਨਿਊ ਨੂੰ ਮਾਰ ਦਿੱਤਾ ਸੀਗਾ, ਨਿਊ ਚ- ਨਿਊ ਚੰਡੀਗੜ੍ਹ 'ਚ ਮਾਰ ਦਿੱਤਾ ਸੀਗਾ। ਇਨਡਰਾਈਵ ਐਪ ਦਾ ਇਹ ਕੀ ਲੂਪ ਹੋਲ ਹੈਗਾ ਕਿ ਪਤਾ ਨਹੀਂ ਲੱਗ ਪਾਉਂਦਾ, ਡਰਾਈਵਰਸ ਨੂੰ ਪਤਾ ਨਹੀਂ ਲੱਗ ਪਾਉਂਦਾ ਕਿ ਜਿਹੜੇ ਬੈਠ ਰਹੇ ਨੇ ਕਿ ਉਹ ਸਹੀ ਨੇ ਜਾਂ ਨਹੀਂ ਨੇ? ਇਹ ਕੁਝ ਇਸ ਬਾਰੇ ਵੀ ਚੈੱਕ ਕਰਨਾ
ਨਹੀਂ, ਸਪੈਸੀਫਿਕਲੀ ਐਪ ਦੇ ਕੋਈ ਰਿਗਾਰਡਿੰਗ ਨਹੀਂ ਹੈ। ਕਿਸੇ ਵੀ ਐਪ ਨਾਲ ਡਰਾਈਵ ਕੈਬ ਬੁੱਕ ਕੀਤੀ ਹੋਈ ਹੈ, ਹੁਣ ਐਪ ਦੇ ਥਰੂ ਕੈਬ ਜਿਹੜੀ ਬੁੱਕ ਹੋ ਗਈ ਹੈ, ਉਹ ਕਿਸੇ ਵੀ ਐਪ ਨਾਲ ਹੋ ਸਕਦੀ ਹੈ, ਤਾਂ ਸਪੈਸੀਫਿਕਲੀ ਇਸ ਐਪ ਬਾਰੇ ਆਪਾਂ ਨਹੀਂ ਕਹਿ ਸਕਦੇ।
ਇਹਨਾਂ ਦਾ ਕ੍ਰਾਸ ਚੈੱਕ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਆਈਡੈਂਟੀਫਿਕੇਸ਼ਨਸ ਬਹੁਤ ਜ਼ਰੂਰੀ ਹੈ।
ਉਹ ਇਹ ਕਾਮਨ ਕਾਮਨਲੀ ਹੁੰਦਾ ਹੋਏਗਾ। ਉਹ ਬੇਸਿਕਲੀ ਉਸੇ ਕਰਕੇ ਆਇਡੈਂਟੀਫਿਕੇਸ਼ਨ ਤੁਹਾਡੇ ਮੋਬਾਈਲ ਨੰਬਰ ਨਾਲ ਹੋਣੀ ਹੈ ਹਰੇਕ ਐਪ ਦੇ ਨਾਲ ਜਿਹੜੀ ਹੈ। ਉਹ ਮੋਬਾਈਲ ਨੰਬਰ ਇਹਨਾਂ ਨੇ ਕੋਸ਼ਿਸ਼ ਕੀਤੀ ਸਮਾਰਟ ਬਣਨ ਦੀ ਇਹਦੇ ਵਿੱਚ ਕਿ ਜਿਹੜਾ ਮਰਿਆ ਹੋਇਆ ਬੰਦਾ ਸੀ, ਉਹਦੇ ਨਾਮ ਤੇ ਜਿਹੜਾ ਸਿਮ ਕਾਰਡ ਸੀ, ਉਹਦਾ ਇਸਤੇਮਾਲ ਕਰ ਰਹੇ ਸੀ, ਪਰ ਉਹਦੇ ਬਾਵਜੂਦ ਇਹ ਟਰੇਸ ਹੋ
ਉਹ ਸਰ, ਇਹ ਵੀ ਪਤਾ ਲੱਗਿਆ ਪਹਿਲਾਂ ਵੀ ਕੋਈ ਇਹੋ ਜਿਹੀ ਵਾਰਦਾਤ ਕੀਤੀ ਹੋਊ ਕਿ ਟਰਾਈ ਸਿਟੀ ਹੈ ਉਹ ਦੋ ਵੀ ਦੋ
ਨਹੀਂ, ਇਹਨਾਂ ਦੀ ਅਜੇ ਪੁੱਛਗਿੱਛ ਚੱਲ ਰਹੀ ਹੈ। ਫਿਲਹਾਲ ਤਾਂ ਇਹੀ ਦੋ ਵਾਰਦਾਤਾਂ ਇਹਨਾਂ ਸਾਹਮਣੇ ਆਈਆਂ ਨੇ, ਪਰ ਅੱਗੇ ਵੀ ਪੁੱਛਗਿੱਛ ਦੌਰਾਨ ਇਹਨਾਂ ਦੇ ਹੋਰ ਵੀ ਖੁਲਾਸੇ ਹੋਣਗੇ।
ਜਿਹੜੇ ਸਿਮ ਕਾਰਡ ਦਾ ਜ਼ਿਕਰ ਤੁਸੀਂ ਕਰ ਰਹੇ ਹੋ ਕਿ ਮਰੇ ਹੋਏ ਬੰਦੇ ਦੇ ਨਾਮ ਤੇ ਸਿਮ ਕਾਰਡ ਸੀਗੇ, ਕੀ ਉਹ ਟਰਾਈ ਸਿਟੀ ਦੇ ਹੀ ਨਿਵਾਸੀ ਸੀ ਜਾਂ ਫਿਰ ਉਹ ਉਨ- ਉਹ- ਉਹਨਾਂ ਦੇ ਨਿਵਾਸੀ ਸੀ?
ਇਹ ਕਿੱਥੋਂ ਬਠਿੰਡੇ ਦੇ ਰਹਿਣ ਵਾਲਾ ਸੀ।
ਉਧਰ ਬਠਿੰਡੇ ਵਾਲੇ।
ਤੇ ਫਿਰ ਹੱਲੇ ਵੀ ਜਿੱਦਾਂ ਹੁਣ ਅੱਜ ਦੇ ਸਮੇਂ ਦੇ ਵਿੱਚ ਵੀ ਜਿਹੜੇ ਮਰਿਆਂ ਦੇ ਨਾਮਾਂ ਦੇ ਉੱਤੇ ਸਿਮ ਕਾਰਡ ਇਸ਼ੂ ਹੋ ਰਹੇ ਨੇ, ਕੀ ਲੱਗਦਾ ਨਹੀਂ ਕਿ ਇਸ ਲਈ ਵੈਰੀਫਿਕੇਸ਼ਨ ਦੀ ਜ਼ਰੂਰਤ ਕਾਫੀ ਹੈ?
ਨਹੀਂ, ਇਹ ਇਹ ਪਾਰਟ ਜਿਹੜਾ ਹੈਗਾ ਇਹ ਅਸੀਂ ਵੈਰੀਫਾਈ ਕਰ ਰਹੇ ਹਾਂ ਇਨਵੈਸਟੀਗੇਸ਼ਨ 'ਚ ਕਿ ਪਹਿਲਾਂ ਹੀ ਸਿਮ ਕਾਰਡ ਜਿਹੜਾ ਬੰਦਾ ਉਹਦੇ ਨਾਮ ਤੇ ਇਸ਼ੂਡ ਸੀਗਾ ਤੇ ਉਹ ਇਹਨਾਂ ਨੇ ਲੈ ਲਿਆ ਜਾਂ ਫਿਰ ਬਾਅਦ 'ਚ ਇਸ਼ੂ ਕਰਾਇਆ, ਤੇ ਜੇ ਇਹ 'ਚ ਬਾਅਦ 'ਚ ਇਸ਼ੂ ਕਰਾਇਆ ਤਾਂ ਜਿਹਨੇ ਗਲਤ ਸਿਮ ਕਾਰਡ ਇਸ਼ੂ ਕੀਤਾ ਵਿਦਆਊਟ ਵੈਰੀਫਿਕੇਸ਼ਨ, ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ।
ਕਿਉਂਕਿ ਇਸ ਮੇਨ ਇਹ ਰੋਲ ਬਣਦਾ ਹੈ, ਐਪ ਦਾ ਨਹੀਂ ਬਣਦਾ ਹੈ, ਸਿਮ ਕਾਰਡ ਦੇ ਸਾਹਮਣੇ।
ਸਿਮ ਕਾਰਡ ਦੇ ਹਿਸਾਬ ਨਾਲ ਇਸ਼ੂ ਹੁੰਦਾ, ਬਿਲਕੁਲ।
ਰਾਈਟ।
ਐਸਪੀ ਸਾਹਿਬ, ਇੱਥੇ ਇੱਕ ਸਵਾਲ ਇਹ ਵੀ ਖੜਾ ਹੁੰਦਾ, ਜਿਹੜੇ ਕੈਬ ਡਰਾਈਵਰਸ ਨੇ, ਖਾਸ ਕਰ ਜਿੱਦਾਂ ਨਿਊ ਚੰਡੀਗੜ੍ਹ ਦਾ ਮਾਮਲਾ ਸਾਹਮਣੇ ਆਇਆ ਜਾਂ ਆਸ ਟੈਕਸੀ ਦਾ ਮਾਮਲਾ ਸਾਹਮਣੇ ਆਇਆ, ਇਸ ਦੇ ਵਿੱਚ ਕੈਬ ਡਰਾਈਵਰਸ ਕਾਫੀ ਘਬਰਾਉਂਦੇ ਵੀ ਨੇ ਔਰ ਉਹਨਾਂ ਲਈ ਕਿਸ ਤਰੀਕੇ ਦੇ ਨਾਲ ਖਾਸ ਕਰ ਮੋਹਾਲੀ ਪੁਲਿਸ, ਜਿਹੜੇ ਮੋਹਾਲੀ ਦੇ ਰਜਿਸਟਰਡ ਕੈਬ ਡਰਾਈਵਰਸ ਨੇ, ਕਿ ਉਹਨਾਂ ਦੀ ਕੋਈ ਲਿਸਟ ਤਿਆਰ ਕਰ ਰਹੀ ਹੈ, ਕੋਈ ਉਹਨਾਂ ਲਈ ਕੋਈ ਇੱਦਾਂ ਦੀ ਐਪ ਜਾਂ ਕੋਈ ਇੱਦਾਂ ਦੇ ਸਿਗਨਲਸ ਇਹੋ ਜਿਹੇ ਹੋਣ ਜਿਹਦੇ ਨਾਲ ਪੁਲਿਸ ਨਾਲ ਜਲਦੀ ਤੋਂ ਜਲਦੀ ਰਾਬਤਾ ਹੋ ਸਕੇ ਇਹੋ ਜਿਹੀ ਕੰਡੀਸ਼ਨ ਦੇ ਵਿੱਚ?
ਨਹੀਂ, ਇਹਦੇ ਵਿੱਚ ਕੋਈ ਐਜ਼ ਸੱਚ ਫਿਲਹਾਲ ਕੋਈ ਇਹੋ ਜਿਹੀ ਲਿਸਟਿੰਗ ਵਾਲੀ ਪ੍ਰੋਵੀਜ਼ਨ ਤਾਂ ਹੈ ਨਹੀਂ, ਪਰ ਇਹਨੂੰ ਅਸੀਂ ਐਜ਼ ਅ ਸੁਜੈਸ਼ਨ ਲੈ ਕੇ ਇਹ ਚੀਜ਼ ਸ਼ੁਰੂ ਕਰ ਸਕਦੇ ਹਾਂ। ਤਾਂ ਜੇ ਕੈਬਸ ਦੇ ਵਿੱਚ ਮੈਂ ਇੱਕ ਸੁਜੈਸ਼ਨ ਜ਼ਰੂਰ ਦੇਣਾ ਚਾਹੂੰਗਾ ਤੁਹਾਡੇ ਮਾਧਿਅਮ ਤੋਂ ਕਿ ਸਾਰੇ ਜਿਹੜੇ ਤੁਹਾਡੇ ਕੈਬਸ ਆ ਉਹਦੇ ਤੁਸੀਂ ਜੀ ਪੀ ਐਸ ਟਰੈਕਰ ਜਿਹੜੇ ਹੈਗੇ ਆ ਉਹ ਲਗਾ ਸਕਦੇ ਹੋ। ਉਹ ਜਿਹੜੇ ਜੀ ਪੀ ਐਸ ਟਰੈਕਰਸ ਦੇ ਨਾਲ ਸਾਨੂੰ ਲੱਭਣੀ ਜਿਹੜੀ ਹੈਗੀ ਹੈ, ਟਰੇਸ ਕਰਨੀ ਸੌਖੀ ਹੁੰਦੀ ਹੈ। In fact G P S trackers mostly cabs ਦੇ ਵਿੱਚ ਹੁੰਦੇ ਆ। ਇੱਕ ਹਿਡਨ ਜੀ ਪੀ ਐਸ ਟਰੈਕਰਸ ਆਉਂਦੇ ਆ, ਤੁਸੀਂ ਉਹ ਵੀ ਲਵਾ ਸਕਦੇ ਹੋ ਤੇ ਉਹਦੇ ਐਕਸੈਸ ਕੋਈ ਵੀ ਇੰਸੀਡੈਂਟ ਹੁੰਦਾ ਇਮੀਡੀਏਟਲੀ ਤੁਸੀਂ ਪੁਲਿਸ ਨੂੰ ਇਨਫੋਰਮ ਕਰ ਸਕਦੇ ਹੋ।
ਕੋਈ ਪੈਨਿਕ ਬਟਨ ਜਾਂ ਕੁਝ ਵੀ ਹੋ ਸਕਦਾ, ਜਿਵੇਂ ਓਲਾ ਉਬਰ ਦੀ ਅਸੀਂ ਗੱਲ ਕਰੀਏ, ਦਿੱਲੀ 'ਚ ਪੈਨਿਕ ਬਟਨ ਦੀ ਗੱਲ ਹੋਈ ਸੀ ਕਿ ਲ- ਲੱਗਣਗੇ, so that can be used for drivers as well.
ਹੂੰ ਪਰ ਉਹ ਪੈਨਿਕ ਬਟਨ ਦੇਖੋ, ਮੌਕਾ ਮਿਲੇ ਨਾ ਮਿਲੇ ਪ੍ਰੈਸ ਕਰਨ ਦਾ, ਜੋ ਕਾਰ ਹੀ ਸਨੈਚ ਹੋ ਗਈ ਫਿਰ ਪੈਨਿਕ ਬਟਨ ਬੰਦਾ ਅਲਟੀਮੇਟਲੀ ਜਿਹੜੀ ਕਾਲ ਹੈਗੀ ਹੈ ਇਮੀਡੀਏਟਲੀ ਉਹੀ ਕਰ ਸਕਦਾ ਹੈ ਜਿਹੜੀ ਕਾਲ।
ਬਸ ਵਹੀ ਹੈ, ਰਾਈਟ।
ਮੋਸਟਲੀ ਵਿਰਸਾ ਵਿੱਚ ਦੇਖਿਆ ਜਾਂਦਾ ਕਿ ਬਹੁਤ ਸਾਰੀਆਂ ਅ, ਇਹੋ ਜਿਹੇ ਇੰਸੀਡੈਂਟਸ ਜਿਹੜੇ ਨੇ ਉਹਨਾਂ ਥਾਵਾਂ ਦੇ ਉੱਤੇ ਨੇ ਹੁੰਦੇ ਨੇ ਜਿਹੜੇ ਮਤਲਬ ਕਹਿ ਲਓ ਕਿ ਜਾਂ ਤਾਂ ਅ, ਰਾਤੀ ਸੁਨਸਾਨ ਹੋ ਜਾਂਦੇ ਨੇ ਜਾਂ ਫਿਰ ਜਿੱਦਾਂ ਖਰੜ ਦਾ ਇਲਾਕਾ ਜਾਂ ਫਿਰ ਜਿਹੜਾ ਇੱਥੇ ਨਿਊ ਚੰਡੀਗੜ੍ਹ ਹੋ ਗਿਆ ਜਾਂ ਫਿਰ ਉੱਧਰ ਕਤਲ ਮਾਜਰਾ ਹੋ ਗਿਆ, ਇਹ ਜਿਹੇ ਜਿਹੜੇ ਇਲਾਕੇ ਹੈਗੇ ਨੇ ਇਨ- ਇਹਨਾਂ ਇਹਨਾਂ ਕੁੰਨੀ ਮਾਜਰਾ ਵਾਲੇ ਪਾਸੇ ਇਹਨਾਂ ਥਾਵਾਂ ਤੇ ਹੀ ਜ਼ਿਆਦਾ ਹੁੰਦੇ ਨੇ।
ਜੀ।
ਲੱਗਦਾ ਨਹੀਂ ਕਿ ਉਸ ਪਾਸੇ।